ਜੀ ਪਰਮ ਕਿਰਪਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਪਿਤਾ ਧਨੋ ਤਰਾ ਧਰ ਪੁਨ ਪੁਨ ਸੀਸਾ ਜੀ।
ਇਹ ਲੱਗਿਆ ਜੀ ਸਾਹਮਣੇ ਬੋਰਡ, ਕਟਾਣਾ ਸਾਹਿਬ ਗੁਰਦੁਆਰਾ ਛੇਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ। ਠੀਕ ਹੈ ਜੀ, ਤੇ ਆਪਾਂ ਹੁਣ ਇੱਧਰ ਜਾਣਾ ਜੀ। ਉਹ ਬਾਂਦਰ ਓਏ ਜੀ ਨਹਿਰ। ਕਾਫੀ ਪਿੰਡ ਵਧੀਆ ਕਟਾਣੀ ਕਲਾਂ, ਕਟਾਣੀ ਕਲਾਂ। ਲੋ ਜੀ, ਆਪਾਂ ਪਿੰਡ ਪਹੁੰਚ ਗਏ ਜੀ ਕਟਾਣੀ ਕਲਾਂ। ਹੁਣ ਬਾਪੂ ਜੀ ਉਹਨਾਂ ਤੋਂ ਪੁੱਛਦਾ। ਬਾਪੂ ਜੀ, gurdwarasahib ਕਿੱਥੇ ਜੀ ਇਤਿਹਾਸਕ ਆਪਣੇ gurdwarasahib ਇਤਿਹਾਸਕ?
ਉਸ ਤੋਂ ਜਾਂ ਤੁਸੀਂ ਇੱਧਰ ਉਤਰੇ ਹੋ।
ਹਾਂਜੀ।
ਆਪਣੇ ਰੋਡ ਸੀਗਾ ਪਾਸੇ ਉਰਲੀ ਸਾਈਡ ਤੋਂ ਆ ਕੇ ਇਹਦਾ ਗੁਰਦੁਆਰਾ।
ਅੱਛਾ, ਉਹ ਉਹੀ ਉਹੀ gurdwarasahib ਹੀ ਆ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਓਕੇ,
ਉਹ ਦੋ ਵੀ ਨਹੀਂ ਹੋਣਾ, ਸਾਹਮਣੇ ਦਿਖਦਾ ਇੱਕ।
ਠੀਕ ਹੈ, ਧੰਨਵਾਦ ਜੀ।
ਚਲੋ ਜੀ, ਆਪਾਂ ਗਲਤ ਆ ਗਏ ਆ। ਗੁਰਦੁਆਰਾ ਕਹਿੰਦੇ ਵੀ ਉੱਥੇ ਹੀ ਆ ਪਿੱਛੇ। ਅੱਛਾ ਲਿਖਿਆ ਹੋਇਆ ਇੱਧਰ, ਪਰ ਉਹਨਾਂ ਨੂੰ ਬੋਰਡ ਲਾਉਣਾ ਚਾਹੀਦਾ ਵਾ ਇੱਥੇ ਉੱਪਰ, ਹਨਾ। ਚਲੋ ਆਪਾਂ ਵੀ ਗਲਤ ਆ ਗਏ ਆ ਜੀ। ਆ ਬਾਪੂ ਹੋਣਾ ਦੱਸਿਆ ਵੀ gurdwarasahib ਪਿੱਛੇ ਹੀ ਆ। ਅੱਛਾ, ਉਹ ਦੇਖੋ ਸਾਹਮਣੇ ਦੀਂਦਾ ਤੁਹਾਨੂੰ, ਭਾਵੇਂ ਦਿਖਦਾ ਨਾ ਹੋਵੇ, ਮੈਨੂੰ ਦਿਖ ਰਿਹਾ ਜੀ। ਉਹ ਸਾਹਮਣੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ। ਚਲੋ ਚੱਲਦੇ ਆ। ਅੱਛਾ, ਆਪਾਂ ਉਧਰੋਂ ਐ ਮੁੜਨਾ ਸੀ ਆਪਾਂ। ਭੈਂਸ ਆ ਗਈ, ਭੈਂਸ। ਚਲੋ ਇਹਨਾਂ ਨੇ ਵਿਚਾਰਿਆਂ ਨੇ ਵੀ ਆਉਣਾ ਕਰਨਾ। ਅੱਛਾ, ਗੰਨੇ ਦਾ ਘਲਾੜ ਲੱਗਿਆ ਹੋਇਆ ਜੀ, ਗੁੜ ਬਣਦਾ। ਅੱਛਾ, ਆਪਾਂ ਉਹ ਜਾਣਾ ਸੀ ਸਿੱਧਾ, ਠੀਕ ਹੈ। ਗੁਰੂ ਸਾਹਿਬ ਜੀ ਲਾਲਾਗੜ੍ਹ ਤੋਂ ਹੁੰਦੇ ਹੋਏ ਫਿਰ ਇੱਥੇ ਪਹੁੰਚੇ ਸੀ ਜੀ। ਗੁਰਦੁਆਰਾ ਸ੍ਰੀ ਦੇਗਸਰ ਕਟਾਣਾ ਸਾਹਿਬ, ਠੀਕ ਹੈ ਜੀ। ਚਲੋ ਜੀ, ਆਪਾਂ ਦੱਸਦੇ ਹਾਂ ਇੱਥੋਂ ਦਾ ਇਤਿਹਾਸ। ਅੰਦਰ ਹੀ ਲੈ ਜਾਈਏ। ਇਹੀ ਆ gurdwarasahib. ਬਾਬਾ ਜੀ, ਬਾਬਾ ਜੀ। ਲੋ ਜੀ, ਪਹੁੰਚ ਗਏ ਆਪਾਂ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਇਸ ਟਾਈਮ ਗੁਰਦੁਆਰਾ ਦੇਗਸਰ ਸਾਹਿਬ। ਠੀਕ ਹੈ ਜੀ, ਦੋ ਗੁਰੂ ਸਾਹਿਬ ਜੀ ਇੱਥੇ ਆਏ ਨੇ, ਛੇਵੇਂ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਜੀ। ਤੇ ਬਾਕੀ ਤੁਹਾਨੂੰ ਇਤਿਹਾਸ ਦੱਸਦੇ ਹਾਂ ਜੀ। ਤੇ ਇੱਧਰੋਂ ਜਾਵਾਂਗੇ ਆਪਾਂ ਹੁਣ। ਠੀਕ ਹੈ ਜੀ, ਤੇ ਪਾਰਕ ਬਣੀ ਹੋਈ ਹੈ ਜੀ।
ਘਰ ਦੇ ਵਿੱਚ ਜਿਸ ਵੇਲੇ ਬੇਟੀ ਨੇ ਜਨਮ ਲਿਆ,
ਇੱਥੇ ਇਤਿਹਾਸ ਲਿਖਿਆ ਹੋਇਆ ਜੀ, ਗੁਰਦੁਆਰਾ ਦੇਗਸਰ ਸਾਹਿਬ, ਪਾਤਸ਼ਾਹੀ ਛੇਵੀਂ ਤੇ ਦਸਵੀਂ, ਕਟਾਣਾ ਸਾਹਿਬ, ludhiana.
ਤਾਂ ਸਾਨੂੰ ਬੇਮਾਲਕ ਧਾਰਨ ਕੀਤਾ ਸੀ ਕਿ
ਪਾਤਸ਼ਾਹੀ ਛੇਵੀਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਵੀਹ ਫੱਗਣ ਸੋਲਾਂ ਸੌ ਪਚੱਤਰ ਬਿਕਰਮੀ ਨੂੰ ਇੱਥੇ ਆਏ ਸਨ।
ਮੇਰੀ ਬੇਟੀ ਆਪ ਜੀ ਦੀ ਪਤਨੀ ਬਣੇਗੀ।
ਗੁਰੂ ਜੀ ਪਾਸ ਸੱਤ ਤੋਪਾਂ ਸਨ, ਨਾਲ ਹੀ ਗਿਆਰਾਂ ਸੌ ਘੋੜਸਵਾਰ ਅਤੇ ਚੰਦੂ ਕੈਦੀ, ਜਿਹੜਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਵਾਉਣ ਵਾਲਾ, ਇੱਕ ਬਵੰਜਾ ਕਲੀਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜੇ ਕੈਦੀਆਂ ਰਾਜੇ ਛੁਡਵਾਏ ਸਨ।
ਮਨ ਦੇ ਵਿੱਚ ਕੋਈ ਹੋਰ ਵਿਕਲਪ ਨਹੀਂ ਸੀ ਆਉਂਦਾ। ਪਰਿਵਾਰ ਵਿੱਚ ਵੀ ਇਹੀ ਗੱਲ ਚੱਲਦੀ ਸੀ ਕਿ ਇਹ ਬੰਦੇ ਨੂੰ ਸਾਹਿਬ ਸੇਵਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਤਨੀ ਬਣੇਗੀ।
ਆਪ ਜੀ ਨੇ ਇੱਕ ਰਾਤ ਇੱਥੇ ਵਿਸ਼ਰਾਮ ਕੀਤਾ ਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨ੍ਹਿਆ ਸੀ।
ਇਸ ਕਰਕੇ ਸਾਰੇ ਦੇ ਸਾਰੇ, ਚਾਹੇ ਪਿੰਡ ਵਾਲੇ ਹੋਣ, ਆਂਢ ਗੁਆਂਢ ਹੋਵੇ, ਇਹਨਾਂ ਨੇ ਹਮੇਸ਼ਾ ਸਾਡੇ ਤੇ ਭਰੋਸਾ ਕੀਤਾ।
ਇਹ ਅਸਥਾਨ ਆਪ ਜੀ ਦਾ ਦਮਦਮਾ ਸਾਹਿਬ ਅਖਵਾਇਆ। ਤੇ ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਇੱਥੇ ਆਏ ਸੀ ਉੱਚ ਦਾ ਪੀਰ ਬਣ ਕੇ, ਉਹ ਵੀ ਲਿਖਿਆ ਹੋਇਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਗਿਆਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਇੱਥੇ ਆਏ ਸਨ।
ਅੱਜ ਮਹਾਰਾਜ ਮੈਂ ਆਪਣੀ ਬੇਟੀ ਨੂੰ ਲਿਆ ਕਰਕੇ ਆਪ ਜੀ ਦੇ ਕੋਲ ਹਾਜ਼ਰ ਹੋਇਆ ਹਾਂ, ਮੇਰੀ ਬੇਟੀ ਨੂੰ ਪ੍ਰਵਾਨ ਕਰੋ।
ਆਪ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਨਬੀ ਖਾਂ ਅਤੇ ਭਾਈ ਗਨੀ ਖਾਂ ਸਨ।
ਸਤਿਗੁਰਾਂ ਦੇ ਪਹਿਲੇ ਦੋ ਵਿਆਹ ਮਾਤਾ ਸੁੰਦਰ ਕੌਰ ਜੀ, ਮਾਤਾ ਜੀਤ ਕੌਰ ਜੀ।
ਆਪ ਜੀ ਨੇ ਇੱਥੇ ਬੇਰੀ ਸਾਹਿਬ ਹੇਠਾਂ ਆਪਣਾ ਪਲੰਘ ਰਖ ਰਖਵਾਇਆ ਤੇ ਵਿਸ਼ਰਾਮ ਕੀਤਾ।
ਮਾਤਾ ਜੀਤ ਕੌਰ ਜੀ ਕੁਝ ਕੁ ਸਮੇਂ ਤੋਂ ਕਾਫੀ ਢਿੱਲੇ ਰਹਿਣ ਲੱਗ ਪਏ ਸਨ।
ਆਪ ਜੀ ਨੇ ਇੱਥੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਵਰਤਾਈ ਅਤੇ ਗੁਰਦੁਆਰੇ ਦਾ ਨਾਮ ਦੇਗਸਰ ਸਾਹਿਬ ਰੱਖਿਆ।
ਇਸ ਕਰਕੇ ਸਤਿਗੁਰਾਂ ਨੇ ਜਿਸ ਵੇਲੇ ਮਾਤਾ ਜੀ ਵੱਲ ਵੇਖਿਆ, ਕਦੇ ਕਦੇ ਮਾਤਾ ਜੀ ਠੀਕ ਹੋ ਜਾਇਆ ਕਰਨ, ਕਦੇ ਕਦੇ ਬਹੁਤ ਢਿੱਲੇ ਪੈ ਜਾਇਆ ਕਰਨ, ਸਿਹਤ ਦੀ ਬਿਮਾਰੀ ਕੁਝ ਇਸ ਤਰ੍ਹਾਂ ਦੀ ਸੀ।
ਇਸ ਲਈ ਜੋ ਸੁੱਖਣਾ ਸੁੱਖ ਕੇ ਇੱਥੇ ਦੇਗ ਕਰਾਉਂਦਾ ਹੈ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਪੂਰੀ ਹੋ ਜਾਂਦੀ ਹੈ। ਅਤੇ ਇੱਥੇ ਨਹਿਰ ਸੰਬੰਧੀ ਵੀ ਇੱਕ ਜਾਣਕਾਰੀ ਆਪਾਂ ਨੂੰ ਮਿਲੀ ਜੀ, ਲਿਖੀ ਵੀ ਹੋਈ ਹੈ ਜੀ। ਸੰਨ ਅਠਾਰਾਂ ਸੌ ਚੁਰੰਜਾ ਵਿੱਚ ਨਹਿਰ ਸਰਹੰਦ ਦਾ ਸਰਵਾ ਸਰਵਾ ਹੋਇਆ, ਜਿਵੇਂ ਨਹਿਰ ਮਤਲਬ ਡੂੰਘੀ ਕਰਨੀ ਸੀ ਜਾਂ ਬਣਾਉਣੀ ਸੀ, ਅਤੇ ਇਸ ਸਥਾਨ ਵਿੱਚੋਂ ਦੀ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਾਉਣ ਵਾਲਾ ਅੰਗਰੇਜ਼ ਇੰਜੀਨੀਅਰ ਮਿਸਤਰੀ ਸਮਿਥ ਬੇਰੀ ਸਾਹਿਬ ਵੱਢਣ ਲੱਗਾ ਤਾਂ ਅੰਨ੍ਹਾ ਹੋ ਗਿਆ।
ਮਹਾਰਾਜ ਜੀ ਨੇ ਆਖਿਆ, ਠੀਕ ਹੈ, ਤੁਸੀਂ ਇਹ ਚੰਗਾ ਮਨ ਵਿੱਚ ਧਾਰਨ ਕੀਤਾ, ਪਰ ਅਸੀਂ ਆਪ ਜੀ ਨੂੰ ਇੱਕ ਬੇਨਤੀ ਦਾ ਹੁਕਮਨਾਮਾ ਦੇ ਕਿ ਆਪ ਜੀ ਦੀ ਬੇਟੀ ਦਾ ਡੋਲਾ ਡੋਲਾ ਸਾਰੀ ਉਮਰ ਕੁਆਰਾ ਹੀ ਰਹੇਗਾ।
ਜਿੱਥੇ ਜਿੱਥੇ ਸੱਟ ਵੱਜੀ, ਬੇਰੀ ਸਾਹਿਬ ਵਿੱਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਅਤੇ ਇਕਵੰਜਾ ਰੁਪਏ ਦੀ ਦੇਗ ਕਰਾਈ ਅਤੇ ਫਿਰ ਸੁਜਾਖਾ ਹੋ ਗਿਆ।
ਮਾਤਾ ਸਾਹਿਬ ਦੇਵਾਂ ਨੇ ਪ੍ਰਵਾਨ ਕੀਤਾ ਕਿ ਸਤਿਗੁਰੂ ਮੈਨੂੰ ਮਨਜ਼ੂਰ ਹੈ।
ਇਸ ਅਸਥਾਨ ਨੂੰ ਜਰਾ ਨਾ ਛੇੜਿਆ ਅਤੇ ਇੱਥੋਂ ਦੀ ਨਹਿਰ ਵਿੰਗੀ ਕਰਕੇ ਲੰਘਾਈ।
gurdwarasahib ਦੇ ਕੋਲੋਂ ਲੰਘਦੀ ਨਹਿਰ ਸਾਰੇ ਇਤਿਹਾਸ ਦੀ ਗਵਾਹ ਹੈ ਅਤੇ ਉਹ ਬੇਰੀ ਸਾਹਿਬ ਅੱਜ ਵੀ ਮੌਜੂਦ ਹੈ।
ਸਤਿਗੁਰਾਂ ਨੇ ਮਾਤਾ ਸਾਹਿਬ ਦੇਵਾਂ ਜੀ ਆਪਣੇ ਘਰ ਰੱਖਿਆ, ਮਾਤਾ ਗੁਜਰੀ ਕੌਰ
ਮਿਸਤਰੀ ਸਮਿਤ ਦਾ ਬਣਾਇਆ ਹੋਇਆ ਛੋਟਾ ਜਿਹਾ ਗੁਰਦੁਆਰਾ ਸਾਹਿਬ ਵੀ ਨਜ਼ਦੀਕ ਇੱਥੇ ਉੱਪਰ ਥੜਾ ਦਿਸਦਾ ਹੈ, ਖੜ੍ਹਾ ਦਿਸਦਾ ਹੈ, ਜਿਸ ਲਈ ਗੁਰਦੁਆਰੇ ਨੂੰ ਢਾਹ ਕੇ ਉੱਪਰ ਗੁਰਦੁਆਰਾ ਬਣਾਉਣਾ ਚਾਹੁੰਦਾ ਸੀ, ਪਰ ਇਹ ਵੱਡਾ ਗੁਰਦੁਆਰਾ ਪੂਰੀ ਸ਼ਾਨ ਨਾਲ ਕਾਇਮ ਹੈ ਅਤੇ ਸੰਗਤਾਂ ਸੰਗਰਾਂਦ 'ਤੇ ਜੋੜ ਮੇਲਾ ਲੱਗਦਾ ਹੈ, ਦਰਸ਼ਨ ਕਰਨ ਆਉਂਦੀਆਂ ਹਨ, ਆਪਣੀ ਮੰਗੀਆਂ ਮੁਰਾਦਾਂ ਝੋਲੀ ਵਿੱਚ ਪਾਉਂਦੀਆਂ ਹਨ।
ਕੋਲ ਪਹੁੰਚਾਇਆ। ਮਾਤਾ ਜੀ ਨੇ ਚਾਅ ਕੀਤੇ, ਗੁਰਚਰਨ ਵਿਹਾਰ ਕਰਨੇ ਸ਼ੁਰੂ ਕੀਤੇ। ਮਾਤਾ ਜੀ ਸਤਿਗੁਰਾਂ ਦੀ ਸੇਵਾ ਕਰਦੇ ਗਏ। ਸਤਿਗੁਰਾਂ ਨੇ ਦੀਦਾਰ ਕਰਕੇ ਬੜੇ ਖੁਸ਼ ਹੁੰਦੇ ਨੇ। ਦੀਦਾਰ ਕਰਕੇ ਹੀ ਮਹਾਰਾਜ ਜੀ ਦੇ ਮਾਤਾ ਜੀ ਪਸੰਦ ਪੈ ਗਏ।
ਇਹ ਸੀ ਗੁਰੂ ਘਰ ਦਾ ਇਤਿਹਾਸ।
ਇੱਕ ਦਿਨ ਮਾਤਾ ਜੀ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਸਤਿਗੁਰ ਜੀ, ਮੈਂ ਵੀ ਇੱਕ ਪੁੱਤਰ ਦੀ ਇੱਛੁਕ ਹਾਂ, ਮੈਂ ਵੀ ਚਾਹੁੰਦੀ ਹਾਂ ਕਿ ਮੇਰੇ ਵੀ ਘਰ ਔਲਾਦ ਹੋਵੇ।
ਸੋ ਇਹ ਸੀ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਦਾ ਇਤਿਹਾਸ ਅਤੇ ਆਪਾਂ ਤੁਹਾਡੇ ਨਾਲ ਗੁਰੂ ਘਰ ਦਾ ਇਤਿਹਾਸ ਸਾਂਝਾ ਕਰਤਾ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਜਿਹੜੀ ਵੀਡੀਓ ਨੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਆਪਣੇ ਚੈਨਲ ਨਾਲ ਬਣੇ ਰਹੋ ਜੀ। ਅਤੇ ਬਾਕੀ ਤੁਹਾਨੂੰ ਬਾਹਰ ਦਾ ਆਪਾਂ ਦਰਸ਼ਨ ਕਰਾ ਦਿੰਦੇ ਹਾਂ ਜੀ। ਅਤੇ ਸਾਹਮਣੇ ਡਿਊਟੀ ਨਵੀਂ ਬਣ ਰਹੀ ਹੈ ਜੀ, ਉਹ ਸਾਹਮਣੇ।
ਸਤਿਗੁਰਾਂ ਨੇ ਜਦੋਂ ਆਰਾਮ ਕਰਦੇ ਪਏ ਤੇ ਮਹਾਰਾਜ ਜੀ ਇੱਕ
ਸੋ ਹਾਂਜੀ, ਆਪਾਂ ਹੁਣ ਤੁਰ ਪਏ ਹਾਂ ਜੀ ਇੱਥੋਂ। ਤੁਹਾਨੂੰ ਇਤਿਹਾਸ ਦੱਸਤਾ ਜੀ। ਤੇ ਬਾਹਰ ਦੁਕਾਨਾਂ ਲੱਗੀਆਂ ਜੀ ਛੋਟੀ ਛੋਟੀਆਂ, ਠੀਕ ਹੈ ਜੀ। ਤੇ ਚਲੋ ਜੀ, ਬਾਈ। ਆਪਾਂ ਤੁਹਾਨੂੰ ਇੱਕ ਦਿਨ ਚ ਦੋ ਗੁਰੂ ਘਰਾਂ ਦੀ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆ ਪਿੰਡ ਲਾਲਗਾਣਾ ਤੋਂ ਥੋੜ੍ਹੇ ਚਾਰ ਕਿਲੋਮੀਟਰ ਹੈਗਾ ਜੀ, ਜ਼ਿਆਦਾ ਨਹੀਂ ਹੈਗਾ। ਜਿਹੜੀ ਨਹਿਰ ਜਾ ਰਹੀ ਨਾ, ਨਹਿਰ ਦੇ ਉੱਪਰ ਹੀ ਹੈ ਜੀ। ਨਹਿਰ ਪਾਰ ਕਰਦੇ ਸਾਰ ਹੀ ਖੱਬੇ ਪਾਸੇ, ਠੀਕ ਹੈ ਜੀ। ਤੇ ਆਪਾਂ ਹੁਣ ਜਿੱਧਰੋਂ ਆਏ, ਆਪਾਂ ਹੁਣ ਉੱਧਰ ਜਾ ਰਹੇ ਹਾਂ ਵਾਪਸ।
ਠੀਕ ਹੈ ਜੀ। ਇਹ ਰੋਡ ਲੰਘ ਜਾਂਦਾ ਜੀ ਇਹ ਵਾਲਾ ਇੱਧਰ, ਇਹ ਦੋਰਾਹੇ ਨੂੰ, ਠੀਕ ਹੈ ਜੀ। ਤੇ ਉਹ ਸਾਹਮਣੇ ਬੋਰਡ ਲੱਗਿਆ ਹੋਇਆ ਜੀ, gurdwarasahib ਪਾਤਸ਼ਾਹੀ ਛੇਵੀਂ ਤੇ ਦਸਵੀਂ, ਕਟਾਣਾ ਸਾਹਿਬ, ludhiana, ਠੀਕ ਹੈ ਜੀ। ਤੇ ਇੱਧਰ ਜੀ ਇਹ anandpursahib ਵਾਲਾ ਰਸਤਾ ਹੈ ਜੀ, ਠੀਕ ਹੈ ਜੀ। ਤੇ ਬਾਕੀ ਚਲੋ ਦੇਖਦੇ ਹਾਂ।